ਮੈਂ ਦੱਸਣਾ ਚਾਹੁੰਦੀ ਸੀ ਕਿ ਵੇਖੋ ਅਸੀਂ ਕਿੰਨੇ ਅਮੀਰ ਹਾਂ ਕਿ ਇਹਨਾਂ ਹਾਲਾਤਾਂ 'ਚ ਵੀ ਅਸੀਂ ਟਮਾਟਰ ਖਾ ਰਹੇ ਹਾਂ ਸਲਾਦ ਦੇ ਨਾਲ। ਸੋਮਨ ਬਾਲ ਜੀ, ਤੁਹਾਨੂੰ ਕਿਵੇਂ ਦਾ ਲੱਗਾ ਟਮਾਟਰ ਖਾ ਕੇ? ਬਾਕੀ ਸਬਜ਼ੀਆਂ ਬਾਰੇ ਨਹੀਂ ਮੈਂ ਪੁੱਛਣਾ।
ਬਹੁਤ ਹੀ ਅਮੀਰ ਅਮੀਰ ਜਿਹਾ ਫੀਲਿੰਗ ਆਈ ਹੈ।
ਓਏ ਹੋਏ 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 ਹੋਏ, Thank you.
ਹਾਂ, ਮਜ਼ਾ ਹੀ ਆ ਗਿਆ।
ਤੇ ਸੁਖਵਿੰਦਰ ਵਿਰਕ ਜੀ, ਤੁਸੀਂ ਕੀ ਫੀਲ ਕਰ ਰਹੇ ਹੋ ਅੱਜ ਟਮਾਟਰ ਖਾ ਕੇ?
ਮੈਂ ਤੇ ਦੱਸ ਹੀ ਨਹੀਂ ਸਕਦੀ ਮੈਂ ਕੀ ਫੀਲ ਕਰ ਰਹੀ ਹਾਂ।
ਸੋ ਮਤਲਬ ਮੈਨੂੰ ਲੱਗ ਰਿਹਾ ਵੀ ਤੁਸੀਂ ਟਮਾਟਰ ਜਿਹੜੇ ਸਾਰੇ ਪਹਿਲਾਂ ਮੁਕਾ ਲਏ ਨੇ ਤੇ ਓਨੀ ਖੁਸ਼ੀ ਤੁਹਾਨੂੰ ਅੱਜ ਮਤਲਬ ਰੋਟੀ ਖਾਣ ਦੀ ਨਹੀਂ ਹੋਈ ਸਾਡੇ ਨਾਲ ਬੈਠ ਕੇ ਜਿੰਨੀ
ਜਿੰਨੀ ਟਮਾਟਰਾਂ ਦੀ ਹੋਈ ਹੈ।
ਜਿੰਨੀ ਟਮਾਟਰ ਖਾਣ ਦੀ
ਟਮਾਟਰਾਂ ਦੀ ਹੋਈ ਹੈ। So thank you very much, ਬਹੁਤ ਸ਼ੁਕਰੀਆ ਭਾਈ, ਤੁਸੀਂ ਲੰਚ ਦੇ ਉੱਤੇ ਆਏ ਤੇ ਤੁਸੀਂ ਸਾਡੇ ਟਮਾਟਰਾਂ ਦੇ ਸੱਦੇ ਨੂੰ ਪ੍ਰਵਾਨ ਕੀਤਾ।
ਅਦਾਕਾਰਾ AnitaDevgan ਨੇ ਟਮਾਟਰ ਦੀਆਂ ਵਧਦੀਆਂ ਕੀਮਤਾਂ ਤੇ ਕੱਸਿਆ ਤੰਜ, ਸ਼ੇਅਰ ਕੀਤੀ ਮਜ਼ੇਦਾਰ ਵੀਡੀਓ। ਅੱਜਕੱਲ੍ਹ ਟਮਾਟਰਾਂ ਦੀਆਂ ਵਧਦੀਆਂ ਹੋਈਆਂ ਕੀਮਤਾਂ ਨੇ ਰਸੋਈ ਦਾ ਜ਼ਾਇਕਾ ਖਰਾਬ ਕਰਕੇ ਰੱਖਿਆ ਹੋਇਆ ਹੈ। ਆਮ ਇਨਸਾਨ ਟਮਾਟਰ ਖਰੀਦਣ ਤੋਂ ਪਹਿਲਾਂ ਸੌ ਵਾਰ ਸੋਚ ਰਿਹਾ ਹੈ ਕਿ ਤਿੰਨ ਸੌ ਰੁਪਏ ਕਿਲੋ ਵਾਲੇ ਕੀਮਤੀ ਟਮਾਟਰ ਖਰੀਦਣੇ ਸਹੀ ਹੈ ਜਾਂ ਗਲਤ। ਆਮ ਆਦਮੀ ਨਹੀਂ, ਟਮਾਟਰ ਦੀਆਂ ਵਧਦੀਆਂ ਕੀਮਤਾਂ ਨੇ ਸੈਲੀਬ੍ਰਿਟੀਜ਼ ਨੂੰ ਵੀ ਪਰੇਸ਼ਾਨ ਕਰ ਦਿੱਤਾ ਹੈ। ਹਾਲ ਹੀ ਵਿੱਚ ਸੁਨੀਲ ਸ਼ੈਟੀ ਨੇ ਬਿਆਨ ਦਿੱਤਾ ਸੀ ਕਿ ਉਹ ਇੰਨੀ ਸੋਚ ਸਮਝ ਕੇ ਟਮਾਟਰ ਵਰਤ ਰਹੇ ਹਨ ਕਿਉਂਕਿ ਇਹ ਬਹੁਤ ਮਹਿੰਗੇ ਵਿਕ ਰਹੇ ਨੇ। ਇਸ ਦੇ ਨਾਲ ਸ਼ਿਲਪਾ ਸ਼ੈਟੀ ਨੇ ਪੋਸਟ ਸ਼ੇਅਰ ਕਰਕੇ ਟਮਾਟਰਾਂ ਦੀਆਂ ਵਧਦੀਆਂ ਕੀਮਤਾਂ ਤੇ ਆਪਣੀ ਪ੍ਰਤੀਕਿਰਿਆ ਦਿੱਤੀ। ਪਰ ਹੁਣ ਇਸ ਵਾਰ ਪੰਜਾਬੀ ਅਦਾਕਾਰਾ AnitaDevgan ਵੀ ਸੋਸ਼ਲ ਮੀਡੀਆ ਤੇ ਇਸ ਨੂੰ ਲੈ ਕੇ ਆਪਣੀ ਟਿੱਪਣੀ ਦਿੰਦੇ ਹੋਏ ਨਜ਼ਰ ਆਏ। ਉਹਨਾਂ ਨੇ ਬੜੇ ਹੀ ਮਜ਼ਾਕੀਆ ਅੰਦਾਜ਼ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕੀਤਾ। AnitaDevgan ਨੇ ਕਿਹਾ ਕਿ ਇਨ ਦਿਨੀ ਪੂਰੀ ਅਮੀਰੀ ਵਾਲੀ ਫੀਲਿੰਗ ਆ ਰਹੀ ਹੈ ਕਿਉਂਕਿ ਟਮਾਟਰ ਇੰਨੇ ਜ਼ਿਆਦਾ ਮਹਿੰਗੇ ਨੇ, ਲੇਕਿਨ ਉਹ ਸਲਾਦ ਦੇ ਨਾਲ ਟਮਾਟਰ ਖਾ ਰਹੇ ਨੇ। ਇਸੇ ਦੇ ਨਾਲ ਉਹਨਾਂ ਦੇ ਘਰ ਮੌਜੂਦ ਸਾਰੇ ਹੀ ਸ਼ਖਸ ਨੇ ਕੀ ਕੀ ਕਿਹਾ, ਤੁਸੀਂ ਆਪ ਹੀ ਸੁਣੋ ਇਸ ਵੀਡੀਓ ਦੇ ਵਿੱਚ।
ਸਾਡੇ ਘਰ ਦੋ ਬਹੁਤ ਹੀ ਪਿਆਰੇ ਤੇ ਘੈਂਟ ਆਰਟਿਸਟ ਆਏ ਨੇ ਤੇ ਅਸੀਂ ਮੈਂ ਅਸਲ ਦੇ ਵਿੱਚ ਪੋਸਟ ਪਾਉਣ ਦੀ ਵਜ੍ਹਾ ਹੈਗੀ ਆ ਟਮਾਟਰ ਸਲਾਦ ਦੇ ਨਾਲ। ਮੈਂ ਦੱਸਣਾ ਚਾਹੁੰਦੀ ਸੀ ਕਿ ਵੇਖੋ ਅਸੀਂ ਕਿੰਨੇ ਅਮੀਰ ਹਾਂ ਕਿ ਇਹਨਾਂ ਹਾਲਾਤਾਂ 'ਚ ਵੀ ਅਸੀਂ ਟਮਾਟਰ ਖਾ ਰਹੇ ਹਾਂ ਸਲਾਦ ਦੇ ਨਾਲ। ਸੋਮਨ ਬਾਲ ਜੀ, ਤੁਹਾਨੂੰ ਕਿਵੇਂ ਦਾ ਲੱਗਾ ਟਮਾਟਰ ਖਾ ਕੇ? ਬਾਕੀ ਸਬਜ਼ੀਆਂ ਬਾਰੇ ਨਹੀਂ ਮੈਂ ਪੁੱਛਣਾ।
ਬਹੁਤ ਹੀ ਅਮੀਰ ਅਮੀਰ ਜਿਹਾ ਫੀਲਿੰਗ ਆਈ ਹੈ।
ਓਏ ਹੋਏ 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 ਹੋਏ, Thank you.
ਹਾਂ, ਮਜ਼ਾ ਹੀ ਆ ਗਿਆ।
ਤੇ ਸੁਖਵਿੰਦਰ ਵਿਰਕ ਜੀ, ਤੁਸੀਂ ਕੀ ਫੀਲ ਕਰ ਰਹੇ ਹੋ ਅੱਜ ਟਮਾਟਰ ਖਾ ਕੇ?
ਮੈਂ ਤੇ ਦੱਸ ਹੀ ਨਹੀਂ ਸਕਦੀ ਮੈਂ ਕੀ ਫੀਲ ਕਰ ਰਹੀ ਹਾਂ।
ਸੋ ਮਤਲਬ ਮੈਨੂੰ ਲੱਗ ਰਿਹਾ ਵੀ ਤੁਸੀਂ ਟਮਾਟਰ ਜਿਹੜੇ ਸਾਰੇ ਪਹਿਲਾਂ ਮੁਕਾ ਲਏ ਨੇ ਤੇ ਓਨੀ ਖੁਸ਼ੀ ਤੁਹਾਨੂੰ ਅੱਜ ਮਤਲਬ ਰੋਟੀ ਖਾਣ ਦੀ ਨਹੀਂ ਹੋਈ ਸਾਡੇ ਨਾਲ ਬੈਠ ਕੇ ਜਿੰਨੀ
ਜਿੰਨੀ ਟਮਾਟਰਾਂ ਦੀ ਹੋਈ ਹੈ।
ਜਿੰਨੀ ਟਮਾਟਰ ਖਾਣ ਦੀ
ਟਮਾਟਰਾਂ ਦੀ ਹੋਈ ਹੈ। So thank you very much, ਬਹੁਤ ਸ਼ੁਕਰੀਆ ਭਾਈ, ਤੁਸੀਂ ਲੰਚ ਦੇ ਉੱਤੇ ਆਏ ਤੇ ਤੁਸੀਂ ਸਾਡੇ ਟਮਾਟਰਾਂ ਦੇ ਸੱਦੇ ਨੂੰ ਪ੍ਰਵਾਨ ਕੀਤਾ ਤੇ ਸਾਨੂੰ ਅੱਜ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਲੰਚ ਕਰਕੇ।
ਬਹੁਤ ਮਜ਼ਾ ਆਇਆ।
So thank you very much, thank you.
Thank you.
ਸਾਡੇ ਘਰ ਦੋ ਬਹੁਤ ਹੀ ਪਿਆਰੇ ਤੇ ਘੈਂਟ ਆਰਟਿਸਟ ਆਏ ਨੇ ਤੇ ਅਸੀਂ ਮੈਂ ਅਸਲ ਦੇ ਵਿੱਚ ਪੋਸਟ ਪਾਉਣ ਦੀ ਵਜ੍ਹਾ ਹੈਗੀ ਆ ਟਮਾਟਰ ਸਲਾਦ ਦੇ ਨਾਲ। ਮੈਂ ਦੱਸਣਾ ਚਾਹੁੰਦੀ ਸੀ ਕਿ ਵੇਖੋ ਅਸੀਂ ਕਿੰਨੇ ਅਮੀਰ ਹਾਂ ਕਿ ਇਹਨਾਂ ਹਾਲਾਤਾਂ 'ਚ ਵੀ ਅਸੀਂ ਟਮਾਟਰ ਖਾ ਰਹੇ ਹਾਂ ਸਲਾਦ ਦੇ ਨਾਲ। ਸੋਮਨ ਬਾਲ ਜੀ, ਤੁਹਾਨੂੰ ਕਿਵੇਂ ਦਾ ਲੱਗਾ ਟਮਾਟਰ ਖਾ ਕੇ? ਬਾਕੀ ਸਬਜ਼ੀਆਂ ਬਾਰੇ ਨਹੀਂ ਮੈਂ ਪੁੱਛਣਾ।
ਬਹੁਤ ਹੀ ਅਮੀਰ ਅਮੀਰ ਜਿਹਾ ਫੀਲਿੰਗ ਆਈ ਹੈ।
ਓਏ ਹੋਏ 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 ਹੋਏ, Thank you.
ਹਾਂ, ਮਜ਼ਾ ਹੀ ਆ ਗਿਆ।
ਤੇ ਸੁਖਵਿੰਦਰ ਵਿਰਕ ਜੀ, ਤੁਸੀਂ ਕੀ ਫੀਲ ਕਰ ਰਹੇ ਹੋ ਅੱਜ ਟਮਾਟਰ ਖਾ ਕੇ?
ਮੈਂ ਤੇ ਦੱਸ ਹੀ ਨਹੀਂ ਸਕਦੀ ਮੈਂ ਕੀ ਫੀਲ ਕਰ ਰਹੀ ਹਾਂ।
ਸੋ ਮਤਲਬ ਮੈਨੂੰ ਲੱਗ ਰਿਹਾ ਵੀ ਤੁਸੀਂ ਟਮਾਟਰ ਜਿਹੜੇ ਸਾਰੇ ਪਹਿਲਾਂ ਮੁਕਾ ਲਏ ਨੇ ਤੇ ਓਨੀ ਖੁਸ਼ੀ ਤੁਹਾਨੂੰ ਅੱਜ ਮਤਲਬ ਰੋਟੀ ਖਾਣ ਦੀ ਨਹੀਂ ਹੋਈ ਸਾਡੇ ਨਾਲ ਬੈਠ ਕੇ ਜਿੰਨੀ
ਹਾਂ, ਜਿੰਨੀ ਟਮਾਟਰਾਂ ਦੀ ਹੋਈ
ਜਿੰਨੀ ਟਮਾਟਰ ਖਾਣ ਦੀ
ਟਮਾਟਰਾਂ ਦੀ
ਹੈ।
ਹੋਈ ਆ।
ਹੋਈ ਹੈ। So thank you very much, ਬਹੁਤ ਸ਼ੁਕਰੀਆ ਭਾਈ, ਤੁਸੀਂ ਲੰਚ ਦੇ ਉੱਤੇ ਆਏ ਤੇ ਤੁਸੀਂ ਸਾਡੇ ਟਮਾਟਰਾਂ ਦੇ ਸੱਦੇ ਨੂੰ ਪ੍ਰਵਾਨ ਕੀਤਾ ਤੇ ਸਾਨੂੰ ਅੱਜ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਲੰਚ ਕਰਕੇ।
ਬਹੁਤ ਮਜ਼ਾ ਆਇਆ, ਬਹੁਤ ਜ਼ਿਆਦਾ।
So thank you very much, thank you.
Thank you.